ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ ਅਤੇ।
ਸੇ ਤਕਲੀਫ ਸਹੀ ਹੈ ਜੀ, ਕਰਦੇ ਮੰਨਦੇ ਨੇ ਗੱਲ, ਮੈਂ ਮੰਨਦਾ ਜੀ, ਮੈਂ ਰਾਤ।
ਅੱਜ ਦੀ ਮੀਟਿੰਗ ਦਾ ਏਜੰਡਾ।
ਅੱਜ ਅ, ਅ, ਜਿਹੜਾ ਸੀਗਾ ਵਰਕਰਸ ਨੂੰ ਅ, ਮੇਰਾ ਆਪਣਾ ਹੀ ਮਨ ਕਰਦਾ ਸੀ ਕਿ ਮੈਂ ਮਿਲ ਕੇ ਆਵਾਂ ਜਾ ਕੇ, ਤੇ ਕੁਝ ਮੈਨੂੰ ਫੀਡਬੈਕ ਵੀ ਸੀਗੀ ਜਿਹੜੀ ਆ ਰਹੀ, ਤਾਂ ਮੈਂ ਇਹਨਾਂ ਨਾਲ ਗੱਲ ਕੀਤੀ। ਸਾਡੇ ਪ੍ਰਧਾਨ ਜੀ ਬੈਠੇ ਆ, ਦਵਾਰਕਾ ਦਾਸ ਜੀ, ਸਭ ਤੋਂ ਸੀਨੀਅਰ ਮੋਸਟ ਕਾਂਗਰਸਮੈਨ ਨੇ ਇਹ, ਤੇ ਇਹਨਾਂ ਨੇ ਕਿਹਾ ਸੀ ਕਿ ਜ਼ਰੂਰ ਤੁਸੀਂ ਇੱਕ ਵਾਰੀ ਥੋੜ੍ਹਾ ਜਿਹਾ ਆ ਜਾਓ, ਤਾਂ ਇਹਦੇ ਆਉਣ ਦੇ ਨਾਲ ਹੀ ਅ, ਜਿਹੜਾ ਹੈ ਕੁਛ ਜੇ ਕੋਈ ਗੈਪ ਕੋਈ ਪਿਆ ਹੋਇਆ ਆਪਸ 'ਚ ਵੀ ਉਹਨੂੰ ਸਾਰਾ ਠੀਕ ਹੋ ਜਾਏਗਾ। ਤਾਂ ਅ, ਮੈਂ ਆਮ ਵੈਰੀ ਥੈਂਕਫੁਲ ਜਿੰਨੇ ਵੀ ਇਹ ਸਾਰੇ ਜਿੰਨੇ ਵੀ ਮੇਰੇ ਪਰਿਵਾਰ ਦੇ ਮੈਂਬਰ ਆ। ਮੇਰਾ ਕੋਈ ਰਾਜਨੀਤਿਕ ਤੌਰ ਤੇ ਉਰੇ ਕੋਈ ਰਿਲੇ- ਮੈਂ ਨਹੀਂ ਮੰਨਦਾ, ਠੀਕ ਹੈ ਮੈਂ ਪਾਰਟੀ ਦੇ ਨਾਲ ਵੀ ਜੁੜਿਆ, ਪਰ ਉਹ ਤੋਂ ਜ਼ਿਆਦਾ ਸਾਡਾ ਪਰਿਵਾਰਕ ਜਿਹੜੇ ਸੰਬੰਧ ਨੇ ਉਹ ਬਹੁਤ ਜ਼ਿ- ਹਰ ਪਰਿਵਾਰ ਦੇ ਨਾਲ ਜੇ ਜਿਹੜੇ ਮੇਰੇ ਵਰਕਰ ਵੀ ਆ, ਇਹ ਮੇਰੇ ਪਰਿਵਾਰ ਦੇ ਮੈਂਬਰ ਨੇ। ਹਰ ਇੱਕ ਦੁੱਖ ਦੇ ਅਸੀਂ ਦੁੱਖ ਸੁੱਖ ਦੇ ਵਿੱਚ ਆਪਸ ਵਿੱਚ ਖੜ੍ਹਦੇ ਆ। ਸੋ ਇਹਨਾਂ ਲਈ ਮੈਂ ਆਇਆ ਸੀਗਾ ਕਿ ਕੋਈ ਆਪਣੇ ਵੱਲੋਂ ਕੋਈ ਕਮੀ ਨਾ ਰਹੇ ਕਿਤੇ ਵੀ, ਤੁਸੀਂ ਤਕੜੇ ਹੋ ਕੇ ਲੱਗੋ। ਤੁਹਾਡੀ ਗੱਲ ਜਾਇਜ਼ ਆ ਕਿ ਮੈਂ ਥੋੜ੍ਹਾ ਲੇਟ ਆਇਆ, ਪਰ ਮੈਂ ਵਿੱਚ ਨੂੰ ਆਇਆ ਸੀਗਾ ਇੱਕ ਦੋ ਵਾਰੀ ਪ੍ਰੋਗਰਾਮਾਂ 'ਤੇ, ਮੈਂ ਉਦੋਂ ਹੀ ਕਹਿ ਗਿਆ ਸੀ ਇਹਨਾਂ ਨੂੰ। ਤੇ ਬਾਕੀ ਡਾਕਟਰ ਗਾਂਧੀ ਲੱਗੇ ਹੋਏ ਹੈਗੇ ਆ, ਬੜੇ ਅੱਛੇ ਉਮੀਦਵਾਰ ਆ ਸਾਡੇ, ਬੜਾ ਵਧੀਆ ਅਕਸ ਹੈਗਾ ਉਹਨਾਂ ਦਾ, ਤੇ ਸਾਰੇ ਲੱਗੇ ਹੀ ਹੋਏ ਨੇ ਉਹਨਾਂ ਦੇ ਕਿਤੇ ਕਿਤੇ ਜਿੱਥੇ ਕੋਈ।
ਕਾ ਕਾਂਗਰਸ ਇਕਜੁੱਟ ਹੈਗੀ ਹੈ ਇਸ ਟਾਈਮ ਹਲਕਾ ਸਮਾਣਾ ਦੇ ਵਿੱਚ? ਜਿਵੇਂ ਲੱਗਦਾ ਦੋ ਫਾੜ ਹੋਈ ਹੋਈ ਸੀ।
ਚਲੋ ਇਹ ਅ, ਜਿਹੜਾ ਹੈ ਵਿਚਾਰਾਂ ਦੀ ਲੜਾਈ ਹੁੰਦੀ ਹੈ, ਬਾਕੀ ਪਾਰਟੀ ਸਾਰੀ ਇਕਜੁੱਟ ਹੈ, ਪਾਰਟੀ ਵਾਲੇ ਕੋਈ ਗੱਲ ਨਹੀਂ ਹੈਗੀ, ਕਿਸੇ ਦੇ ਵਿਚਾਰ ਕਿਸੇ ਨਾਲ ਨਹੀਂ ਹੈ ਤਾਂ ਮੇਰੇ ਬੇਟੇ ਦੇ ਮੇਰੇ ਨਾਲ ਨਹੀਂ ਮਿਲ ਸਕਦੇ ਹੈਗੇ, ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ। ਵਿਚਾਰ ਅਲੱਗ-ਅਲੱਗ ਹੋ ਸਕਦੇ ਆ, ਪਰ ਪਾਰਟੀ ਲਈ ਸਾਰੇ ਇੱਕ ਨੇ।
ਤੁਸੀਂ ਬਾਕੀ ਜਿਹੜੀ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕੀਤੀ ਹੈ, ਮਹਾਰਾਣੀ ਪ੍ਰਨੀਤ ਕੌਰ ਉਦੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਲੜਦੇ ਰਹੇ ਹੈਗੇ ਆ। ਅੱਜ ਉਹਨਾਂ ਦੀ ਬੜੀ ਪਤਲੀ ਹਾਲਤ ਆ ਪੂਰੇ ਜ਼ਿਲ੍ਹੇ ਦੇ ਅੰਦਰ ਅਤੇ ਉਹ ਵੀ ਮਹਿਸੂਸ ਕਰਦੇ ਹੋਣਗੇ ਕਿ ਸਾਨੇ ਪਾਰਟੀ ਨੂੰ ਛੱਡ ਕੇ ਗਲਤੀ ਕੀਤੀ ਹੈਗੀ ਆ। ਤੇ ਇਹ ਮੈਂ ਇੱਕ ਇੰਨਾ ਕੁ ਜ਼ਰੂਰ ਤੁਹਾਨੂੰ ਕਹਾਂਗਾ ਕਿ ਉਦੋਂ ਵੀ ਅਸੀਂ ਪਾਰਟੀ ਦੀ ਜ਼ਿੰਮੇਵਾਰੀ ਨਿਭਾ ਰਹੇ ਸੀਗੇ ਤੇ ਹੁਣ ਵੀ ਅਸੀਂ ਪਾਰਟੀ ਦੀ ਜਿਹੜੀ ਜ਼ਿੰਮੇਵਾਰੀ ਹੈ, ਜਿੰਨੀ ਮੈਨੂੰ ਜ਼ਿੰਮੇਵਾਰੀ ਲੱਗਦੀ ਆ, ਉਨੀ ਮੈਂ ਪੂਰੀ ਕਰਦਾ। ਦੇਖੋ, ਹਰ ਬੰਦੇ ਦਾ ਕੰਮ ਕਰਨ ਦੇ ਆਪਣੇ ਤਰੀਕੇ ਹੁੰਦੇ ਹੈ। ਉਹ ਉਹਨਾਂ ਦੀ ਜਿਹੜੀ ਇਲੈਕਸ਼ਨ ਚੋਣ ਸੀਗੀ, ਉਹ ਵੱਖਰੇ ਤੌਰ ਤੇ ਚੱਲਦੀ ਸੀ। ਹੁਣ ਡਾਕਟਰ ਗਾਂਧੀ ਜਦੋਂ ਆਏ ਹੈਗੇ ਆ ਤਾਂ ਇਹਨਾਂ ਦਾ ਆਪਣਾ ਵੀ ਕੇਡਰ ਆ ਤੇ ਇਹਨਾਂ ਨੇ ਕਾਂਗਰਸ ਪਾਰਟੀ ਤੋਂ ਕੀ ਕੰਮ ਲੈਣਾ, it's up to ਹਿਮ, ਉਹਨਾਂ ਤੇ ਨਿਰਭਰ ਕਰਦਾ ਹੈ, ਠੀਕ ਹੈ ਨਹੀਂ? ਉਹਨਾਂ ਨੇ ਜਦੋਂ ਹੁਣ ਮਹਿਸੂਸ ਕੀਤਾ ਤੇ ਮੈਨੂੰ ਗੱਲ ਕੀਤੀ ਤਾਂ ਮੈਂ ਆ ਗਿਆ ਨਾਲ ਹੀ ਇੱਥੇ। ਜਿੱਥੇ ਤੱਕ ਤੁਸੀਂ ਕਿਹਾ ਕਿ ਤੁਹਾਡਾ ਇਸ ਪਾਰਲੀਮੈਂਟ ਹਲਕੇ, ਮੇਰਾ ਪਾਰਲੀਮੈਂਟ ਨਹੀਂ, ਮੇਰਾ ਪੂਰੇ ਪੰਜਾਬ 'ਚ ਆਧਾਰ ਆ। Sangrur now not in my constituency. ਮੈਂ ਉੱਥੇ ਵੀ ਮੇਰੀ ਮਤਲਬ ਕਿ ਜੇ ਉਹ ਜ਼ਰੂਰਤ ਮਹਿਸੂਸ ਕੀਤੀ ਹੈ ਕਿ ਉਹ ਮੈਨੂੰ ਰਾਤ ਫਿਰੋਜ਼ਪੁਰ ਲਈ ਵੀ ਫੋਨ ਆਇਆ ਕਿ ਤੁਸੀਂ ਉੱਥੇ ਜਾ ਕੇ ਆਓ ਤੁਸੀਂ, ਤੇ ਐਦਾਂ ਹੀ ਮੈਨੂੰ ਵੱਖ ਤੌਰ ਤੋਂ ਵੀ ਹੈ, ਬਟ ਸਮਾਂ ਬਹੁਤ ਘੱਟ ਹੈਗਾ, ਠੀਕ ਹੈ ਨਹੀਂ? ਤੇ ਬਾਕੀ ਜਿੰਨੀ ਪਾਰਟੀ ਜਿੱਥੇ ਚਾਹੇਗੀ ਮੈਂ ਤਾਂ ਉੱਥੇ ਜਾਵਾਂਗਾ, ਮੈਨੂੰ ਇਸ ਗੱਲ ਤੇ ਕੋਈ ਗੁਰੇਜ਼ ਨਹੀਂ ਕਰਾਂਗਾ ਮੈਂ।
ਡਾਕਟਰ ਬਲਵੀਰ ਨੂੰ ਕਿਵੇਂ ਦੇਖਦੇ ਹੋ ਤੁਸੀਂ? ਡਾਕਟਰ ਬਲਵੀਰ ਵੀ ਮੁਕਾਬਲੇ 'ਚ ਹੈਗੇ ਨੇ ਤੁਹਾਡੇ।
ਉਹ ਆਪਣੇ ਹਲਕੇ 'ਚ ਹਾਰ ਜਾਏਗਾ ਜਿੱਥੋਂ ਐਮਐਲਏ ਆ।
ਜੀ, ਐਨ ਕੇ ਸ਼ਰਮਾ ਜੀ ਹੈਗੇ ਨੇ ਉੱਧਰ ਦੂਜੇ ਪਾਸੇ।
ਐਨ ਕੇ ਸ਼ਰਮਾ, ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਹੈ ਕੀ ਹੈ, ਮੈਂ ਤੁਹਾਨੂੰ ਦੱਸਾਂ, ਠੀਕ ਹੈ ਨਹੀਂ? ਮੈਂ ਐਵੇਂ ਕਿਸੇ ਲਈ ਬਹੁਤਾ ਸਵਾਲ ਨਾ ਕਰਾਂ ਤੇ ਮੈਂ ਜਿਹੜੀ ਗੱਲ ਜਿੰਨਾ ਤੁਸੀਂ ਮੈਨੂੰ ਪੁੱਛੋਗੇ ਤਾਂ ਮੈਂ ਜਵਾਬ ਦਿਆਂਗਾ। ਅਕਾਲੀ ਦਲ ਦਾ ਜਿੱਥੇ ਤੱਕ ਹੈਗਾ, ਅੱਜ ਪੂਰੇ ਪੰਜਾਬ 'ਚ ਲੋਕ ਪਤਾ ਹੈ ਕਿ ਕਿੱਥੇ ਖੜਿਆ ਅਕਾਲੀ ਦਲ।
ਟੱਕਰ ਕਿਹਦੇ ਨਾਲ ਮੰਨ ਰਹੇ ਹੋ ਕੰਬੋਜ ਸਾਹਿਬ? ਮੁਕਾਬਲਾ ਚੌਂਕਾਉਣੀ ਹੈ। ਤੁਸੀਂ ਕਿਹਾ ਕਿ ਪ੍ਰਨੀਤ ਕੌਰ ਦਾ ਆਧਾਰ ਨਹੀਂ, ਐਨ ਕੇ ਸ਼ਰਮਾ ਦਾ ਅੱਡ ਆਧਾਰ ਹੈ, ਬਲਵੀਰ ਸਿੰਘ ਆਪਦੇ ਹਲਕੇ ਚੋਂ ਹਾਰ ਜਾਵੇਗਾ। ਫਿਰ ਤੁਸੀਂ ਚੁਣੌਤੀ ਕਿਹਨੂੰ ਮੰਨਦੇ ਹੋ ਜ਼ਿਲ੍ਹਾ ਪਟਿਆਲਾ 'ਚ?
ਦੇਖੋ, ਚੁਣੌਤੀ ਦੇਖੋ, ਹਰ ਬੰਦੇ ਨੇ ਆਪਣੀ ਗੱਲ ਕਰਨੀ ਹੈ, ਆਪਣੀ ਪਾਰਟੀ ਦੀ ਗੱਲ ਕਰਨੀ ਹੈ। ਜੋ ਮੈਨੂੰ ਲੱਗਦਾ ਐਟ the and, ਠੀਕ ਹੈ ਨਹੀਂ, ਕਾਂਗਰਸ ਲਈ ਕੋਈ ਚੁਣੌਤੀ ਨਹੀਂ, ਕਾਂਗਰਸ ਪਾਰਟੀ ਉੱਥੋਂ ਵਧੀਆ ਤਰੀਕੇ ਨਾਲ ਜਿੱਤੇਗੀ। ਬਸ਼ਰਤੇ ਜਿਹੜਾ ਇਹ ਇੱਕ ਵੀਕ ਸਾਡੇ ਲਈ ਰਹਿ ਗਿਆ ਹੈਗਾ, ਇਹ ਬਹੁਤ ਕਰੂਸ਼ੀਅਲ ਆ ਤੇ ਜੇ ਹਰ ਬੰਦਾ ਇਹਦੇ ਵਿੱਚ ਆਪਣਾ ਆਪਣਾ ਭਾਗ ਪਾਏਗਾ, ਆਪਣਾ ਹਿੱਸੇਦਾਰੀ ਪਾਏਗਾ, ਤਾਂ ਵੀ are very hopeful ਕਿ ਅਸੀਂ ਇੱਥੋਂ ਅੱਛੇ ਮਾਰਜਨ ਤੇ ਜਿੱਤ ਕੇ ਜਾਵਾਂਗੇ। ਦਿੱਲੀ 'ਚ ਮੋਦੀ ਨੂੰ ਹਰਾਉਣਾ ਬਹੁਤ ਜ਼ਰੂਰੀ ਆ। ਜੇ ਇਸ ਵਾਰ ਮੋਦੀ ਨੂੰ ਨਾ ਹਰਾਇਆ ਤਾਂ ਇਹ ਦੇਸ਼ ਇਕੱਲਾ ਇਹ ਨਹੀਂ ਹੈ। ਮੈਂ ਤੁਹਾਨੂੰ ਦੱਸਾਂ, ਤੁਸੀਂ ਮੈਂ ਵੀ ਇੱਥੇ ਹਾਂ, ਤੁਸੀਂ ਵੀ ਇੱਥੇ ਆ, ਅਸੀਂ ਵੀ ਮਤਲਬ ਤੁਸੀਂ ਇਹ ਦੇਖੋ ਸਾਈਕਲ ਤੋਂ ਰਾਜਨੀਤੀ ਸ਼ੁਰੂ ਕਰਕੇ ਇੱਥੇ ਤੱਕ ਪਹੁੰਚੇ ਹਾਂ। ਤੁਹਾਨੂੰ ਤਾਂ ਮੈਂ ਡਿਨਾਈ, ਤੁਹਾਨੂੰ ਪਤਾ ਸਾਰਿਆਂ ਨੂੰ ਮੇਰੇ ਬਾਰੇ, ਪਰ ਮੈਂ ਇੰਨਾ ਕੁ ਦੱਸਦਾ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਖਤਰੇ 'ਚ ਪੈ ਜਾਏਗਾ ਜੇ ਦੁਬਾਰਾ ਮੋਦੀ ਆਏਗਾ। ਕਿਤੇ ਵੀ ਕਿਸੇ ਵੀ ਕੰਟਰੀ 'ਚ ਤੁਸੀਂ ਇਹ ਦੇਖੋ, ਠੀਕ ਆ, ਹਰ ਬੰਦੇ ਨੂੰ ਆਪਣੇ ਆਪਣੇ ਧਰਮ 'ਚ ਰਹਿ ਕੇ ਸਤਿਕਾਰ ਕਰਨਾ ਚਾਹੀਦਾ, ਬਿਲਕੁਲ ਠੀਕ ਆ। ਉਹ ਕੋਈ ਨਹੀਂ ਰੋਕਦਾ ਕਿ ਤੁਸੀਂ ਮੰਦਰ ਨਾ ਜਾਓ, ਕੋਈ ਨਹੀਂ ਰੋਕਦਾ ਕਿ ਤੁਸੀਂ ਗੁਰਦੁਆਰਾ ਸਾਹਿਬ ਨਾ ਜਾਓ, ਪਰ ਜਿੱਥੇ ਤੱਕ ਮੁੱਦਿਆਂ ਦੀ ਗੱਲ ਆ, ਤਾਂ ਮੈਂ ਮੋਦੀ ਸਾਹਿਬ ਤੋਂ ਇਹ ਪੁੱਛਣਾ ਚਾਹੁੰਦਾ ਕਿ ਸਾਨੂੰ ਇਸ ਗੱਲ ਦਾ ਵੀ ਆਨਸਰ ਦਿਆ ਕਰੋ ਜਿੱਥੇ ਤੁਸੀਂ ਬੋਲਦੇ ਹੈਗੇ ਆ ਕਿ ਚਾਰ ਸੌ ਦਾ ਸਿਲੰਡਰ ਗਿਆਰਾਂ ਸੌ ਦਾ ਕਿਉਂ ਕਰਤਾ, ਜਿਹੜਾ ਪੰਜਾਹ ਰੁਪਏ ਦਾ ਪੈਟਰੋਲ ਸੀ ਉਹ ਸੌ ਰੁਪਏ ਦਾ ਕਿਉਂ ਹੋ ਗਿਆ, ਜਿਹੜਾ ਚਾਲੀ ਰੁਪਏ ਲੀਟਰ ਡੀਜ਼ਲ ਸੀਗਾ ਅੱਜ ਉਹ ਨੱਬੇ ਰੁਪਏ ਕਿਉਂ ਹੋ ਗਿਆ, ਜਿਹੜੀਆਂ ਦੋ ਕਰੋੜ ਬੱਚਿਆਂ ਨੂੰ ਤੁਸੀਂ ਆਪਣਾ ਨੌਕਰੀਆਂ ਦੇਣ ਦੀ ਗੱਲ ਕੀਤੀ ਸੀ, ਅੱਜ ਦੱਸੋ ਵੀ ਉਹ ਕਿੱਥੇ ਗਈਆਂ। ਗੱਲ ਮੁੱਦਿਆਂ ਦੀ ਆਣੀ ਚਾਹੀਦੀ ਹੈਗੀ ਆ। ਤੇ ਸਾਡੀ ਜਿਹੜੀ ਇਕਨੋਮੀ ਹੈਗੀ ਹੈ ਜਿਹੜੀ, ਉਹ ਡਾਊਨ ਕਿਉਂ ਆਈ ਹੈਗੀ ਆ? ਤੇ ਇਹ ਸਾਰੀਆਂ ਗੱਲਾਂ ਸਾਹਮਣੇ ਨੇ, ਇਹਨਾਂ ਗੱਲਾਂ ਦਾ ਪ੍ਰਾਈਮ ਮਿਨਿਸਟਰ ਕੋਲ ਕੋਈ ਆਨਸਰ ਨਹੀਂ ਹੈ। ਮੈਂ ਤੁਹਾਨੂੰ ਦੱਸਾਂ, ਮੈਂ ਜਿਹੜੀ ਤੁਹਾਨੂੰ ਕਹਿ ਰਿਹਾ ਹੈਗਾ ਕਿ ਜੇ ਅਸੀਂ ਕਿਤੇ ਵੀ ਧਰਮ ਦੇ ਨਾਂ ਤੇ ਕੋਈ ਵੀ ਬੰਦਾ, ਜਿਹੜੀਆਂ ਪਾਰਟੀਆਂ ਜਾਂ ਕਿਸੇ ਕੰਟਰੀ 'ਚ ਜਿੱਥੇ ਵੀ ਮਤਲਬ ਕਿ ਕੋਈ ਰਿਲੀਜੀਅਸ ਬੇਸਡ ਪੋਲਿਟਿਕਸ ਹੋਈ ਆ, ਉਹ ਹਮੇਸ਼ਾ ਹੀ ਡਾਊਨ ਗਿਆ ਹੈਗਾ।
ਕੰਬੋਜ ਸਾਹਿਬ, ਲਾਸਟ ਸਵਾਲ, ਕਿਹੜੇ ਕਿਸਾਨਾਂ ਦਾ ਵਿਰੋਧ ਹੈ ਭਾਜਪਾ ਪ੍ਰਤੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਆਉਣ ਵਾਲੇ ਸਮੇਂ 'ਚ?
ਨਹੀਂ, ਭਾਜਪਾ ਨੂੰ ਆਨਸਰ ਦੇਣਾ ਪਏਗਾ, ਦੇਖ ਲਿਓ ਤੁਹਾਡੇ ਸਾਹਮਣੇ, ਤੇ ਔਰ ਦੇਣਾ ਹੀ ਪਏਗਾ।
ਇਹ ਕਿਸਾਨ ਵਿਰੋਧ ਕਰ ਰਹੇ ਨੇ, ਇਹ ਕਿਵੇਂ ਮੰਨਦੇ ਹੋ ਉਹਨਾਂ ਦੇ?
ਬਿਲਕੁਲ ਠੀਕ ਕਰ ਰਿਹਾ ਜੀ। ਸੱਤ ਸੌ ਬੰਦਾ ਉਹਨਾਂ ਨੇ ਜਿਹੜਾ ਮਾਰਿਆ ਉੱਥੇ ਸਿੰਘੂ ਬਾਰਡਰ ਦੇ ਉੱਤੇ, ਉਹ ਵੀ ਆਨਸਰੇਬਲ ਹੈਗੇ ਆ, ਉਹ ਜਵਾਬ ਦੇਣ। ਆ ਸਾਡੇ ਨਾਲ ਹੀ ਹੈਗੇ, ਆਪਾਂ ਤਾਂ ਜਿੱਥੇ ਬੈਠੇ ਆ ਇੱਥੇ ਸ਼ੁਭਕਰਨ ਦੀ ਪਾਤੜਾਂ 'ਚ ਹੀ ਉਹਦੀ ਐਫ ਆਈ ਆਰ ਹੋਈ ਹੈ ਨਾ ਉਹਦੇ ਕਤਲ ਦੀ। ਹਾਂਜੀ, ਇੱਥੇ ਹੋਈ ਆ। ਇੱਕ ਸੌ ਪਚੱਤਰ ਐਮ ਐਲ ਆਰਸ ਜਿਹੜੀਆਂ ਹੋਈਆਂ ਨੇ, ਮੇਰੇ ਰਾਜਪੁਰੇ ਦੀਆਂ ਉੱਥੇ ਹੋਈਆਂ ਨੇ, ਜਿਹੜੀਆਂ ਸਿੱਧੀਆਂ ਗੋਲੀਆਂ ਮਾਰ-ਮਾਰ ਕੇ ਜਿਹੜਾ ਕਿਸਾਨਾਂ ਨੂੰ ਮਾਰਿਆ ਹੈਗਾ। ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਇਹ ਕਿਸੇ ਗੱਲਾਂ ਨੂੰ ਭੁੱਲਣਗੇ। ਜਿੰਨਾ ਮਰਜ਼ੀ ਜ਼ੋਰ ਲਾ ਲੇ ਕੋਈ, ਜਿੰਨਾ ਮਰਜ਼ੀ ਉਹ ਲਾ ਲੇ, ਠੀਕ ਹੈ। ਮੋਦੀ ਸਾਹਿਬ ਨੂੰ ਆਪਾਂ ਕਹਿੰਦੇ ਹਾਂ ਸਾਡੇ ਪਿਆਰੇ ਪ੍ਰਧਾਨ ਮੰਤਰੀ ਜੀ ਹੈਗੇ, ਹਰਮਨ ਪਿਆਰੇ ਪ੍ਰਾਈਮ ਮਿਨਿਸਟਰ ਸਾਡੇ ਹੈਗੇ ਆ, ਪਰ ਪੰਜਾਬ 'ਚ ਜਿਹੜਾ ਉਹਨਾਂ ਦਾ ਰੋਲ ਰਿਹਾ ਬਹੁਤ ਮਾੜਾ ਰਿਹਾ। ਔਰ ਤੁਹਾਡੇ ਤੁਹਾਡੇ ਸਾਹਮਣੇ ਜਿਹੜੇ ਰਿਜ਼ਲਟ ਆਣੇ ਹੈਗੇ, ਇੱਥੇ ਕੀ ਨਿਕਲਣੇ ਹੈਗੇ ਆ।
ਇੱਥੇ ਕਾਂਗਰਸ ਇਕਜੁੱਟ ਹੋਊਗੀ ਹੁਣ ਸਾਰੀ ਗੱਲਬਾਤ ਸਾਰੇ?
ਚਲੋ, ਅਸੀਂ ਸਾਰਿਆਂ ਨੇ ਆਪਣੀ ਸਾਰਿਆਂ ਦੀ ਗੱਲ ਇਹਨਾਂ ਨੇ ਮੈਨੂੰ ਦੱਸੀ ਹੈ, ਕੁਛ ਅਸੀਂ ਵੀ ਇਹਦੇ ਵਿੱਚ ਰੋਲ ਅਦਾ ਕੀਤਾ, ਸਾਡੀ ਸੀਨੀਅਰ ਲੀਡਰਸ਼ਿਪ ਨੂੰ ਮੈਂ ਕਹਿ ਕੇ ਗਿਆ ਹੈਗਾ, ਤੇ ਕੁਛ ਅਸੀਂ ਜਿਹੜੇ ਡਾਕਟਰ ਗਾਂਧੀ ਨਾਲ ਗੱਲ ਕਰਾਂਗੇ ਕਿ ਉਹ ਉਹ ਆਪ ਥੋੜ੍ਹਾ ਜਿਹਾ ਦੇਖ ਲੈਣਗੇ ਇਹਦੇ ਵਿੱਚ।
Thank you, thank you very much.